ਤਰਨਤਾਰਨ ਦੇ ਅਗਲੇ ਹਲਕਾ ਪੱਟੀ ਵਿੱਚ ਹੋਈ ਵੱਡੀ ਵਾਰਦਾਤ ਤੇਜ ਹਥਿਆਰਾਂ ਨਾਲ ਨੰਗ ਸਿੰਘਾ ਵੱਲੋਂ ਘਰ ਵਿੱਚ ਦਾਖਲ ਹੋ ਕੇ ਕੀਤਾ ਗਿਆ ਕਤਲ ਅਣਪਛਾਤੇ ਨੰਗ ਸਿੰਘਾ ਵੱਲੋਂ ਇੱਕ ਨੌਜਵਾਨ ਦਾ ਸ਼ਰੇਆਮ ਕੀਤਾ ਗਿਆ ਕਤਲ ਪਸ਼ੂਤਮ ਸ਼ਰਮਾ ਦੇ ਨਾਲ ਮਨਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ ਤਰਨਤਾਰਨ ਬੈਠ ਕੇ ਗੱਲ ਕਰੋ ਬੈਠੇ ਕਿਸੇ ਨੇ ਮੰਨੀ ਉਹ ਦੌਰ ਕਿਰਪਾ ਨਾਲ ਕੱਢ ਕੇ ਸਿੱਧਾ ਹੀ ਹਮਲਾ ਕਰਤਾ ਨਾਲੇ ਉਸ ਤੋਂ ਬਾਅਦ ਪ੍ਰਸ਼ਾਸਨ ਦਾ ਵੇਖ ਲੋ ਜਿੰਦਾ ਬੰਦਾ ਲੈ ਕੇ ਆਏ ਆ ਚੰਗਾ ਭਲਾ ਇੱਥੇ ਅੱਧਾ ਘੰਟਾ ਬਲੀਡਿੰਗ ਹੁੰਦੀ ਰਹੀ ਕਿਸੇ ਨੇ ਨਹੀਂ ਪੁੱਛਿਆ ਉਹ ਤਾਂ ਬਾਦੋਂ ਪੂਰੇ ਹੋ ਗਏ ਡੈੱਥ ਹੋ ਗਈ ਸਾਡਾ ਹੀ ਢੇਰ ਦਾ ਬੰਦਾ ਖਤਮ ਕਰਤਾ ਕਿਉਂ ਅਮਰੇ ਨੂੰ ਖੁਦ ਕੋਈ ਲਾਵੇ ਜੀ ਕਿ ਹਸਪਤਾਲ ਕੋਲੋਂ ਥੋੜਾ ਨੂ ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਕੋਈ ਪੁਲਿਸ ਪ੍ਰਸ਼ਾਸਨ ਆਇਆ ਤਰਲੇ ਚਲੋ ਆਇਆ ਪਰ ਉਹ ਪੁਲਿਸ ਪ੍ਰਸ਼ਾਸਨ ਵੀ ਆਇਆ ਹੁਣ ਵੀ ਹੈਗੇ ਆ ਮਗਰ ਔਨ ਦੀ ਸਪੋਰਟ ਸਾਨੂੰ ਇਨਸਾਫ ਚਾਹੀਦਾ ਜੋ ਵੀ ਬੰਦੀ ਕਾਰਵਾਈ ਕਰਨੀ ਚਾਹੀਦੀ ਇਹਨਾਂ ਦੇ ਜੋ ਵੀ ਨਿਹੰਗ ਜੋ ਵੀ ਆ ਅਜੀ ਦੇਖੋ ਸਾਡਾ ਤੇ ਫਿਰ ਹਿੰਦੂਆਂ ਦਾ ਰਹਿਣਾ ਬੇੜਾ ਗੜ ਕੇ ਇੱਥੇ ਨਾ ਅਸੀਂ ਤੇ ਕਹਾਂਗੇ ਪੁੱਟਾ ਸਾਨੂੰ ਆਂਦੇ ਆਹੀਂ ਵੱਡ ਦਾ ਨਹੀਂ ਖਾਲਿਸਤਾਨ ਨੂੰ ਆ ਆ ਤੇ ਅਸੀਂ ਤੇ ਰਹਿ ਕੇ ਬਸ ਇੰਨਾ ਜੋਗੇ ਅੱਜ ਇਹਨੂੰ ਵੱਡਿਆ ਕੱਲ ਨੂੰ ਸ਼ਹਿਰ ਚ ਦੇ ਹੋਰ ਨੂੰ ਵੱਡੂਗੇ ਝਗੜੇ ਦੀ ਵਜ੍ਹਾ ਕੋਈ ਪਤਾ ਨਹੀਂ ਝਗੜੇ ਦੀ ਵਜ੍ਹਾ ਕੋਈ ਨਹੀਂ ਆ ਕਿ ਥਰਡ ਪਾਰਟੀ ਦਾ ਝਗੜਾ ਹੋਊ ਇਹਨਾਂ ਨਾਲ ਰੁਪਈਏ ਦਾ ਕੋਈ ਲੈਣ ਦੇ ਨਹੀਂ ਇਹ ਸਿਰਫ ਖਾਊ ਯਾਰ ਆ ਆਪਦੀਆਂ ਜੇਬਾਂ ਪਰ ਨਾ ਆਏ ਕਿੰਨੇ ਜਣੇ ਨੇ ਜਿਹੜੇ ਸੱਤ ਜਣੇ ਸੀ ਨੋਆ ਗੱਡੀ ਤੇ ਆਏ ਇਹ ਨਹੀਂ ਆਪਾਂ ਇਹਨਾਂ ਦੇ ਸਾਰੇ ਨਿਆਂਗੀ ਕੋ ਜਾ ਬਾਕੀ ਕਈ ਹੈਗੇ ਆ ਜਿਹੜੇ ਚੰਗੇ ਭਲੇ ਮਗਰ ਇਹ ਟੂੜੀ ਮੰਗ ਚੋੜਾ ਪਾ ਕੇ ਨਸ਼ੇ ਛੱਡ ਕੇ ਚੋਲੇ ਪਾੜੇ ਆ ਜਿਹੜੇ ਜਖਮੀ ਕੋਲ ਚੋਲੇ ਦੇ ਅੰਦਰ ਸਭ ਕੋ ਕਰੀ ਜਾਂਦੇ ਤੇ ਇਹੋ ਜਿਹਿਆਂ ਨੂੰ ਕਰਦਾ ਜਿਹੜੇ ਜ਼ਖਮੀ ਹੋਏ ਕਿੰਨੇ ਜਣੇ ਆ ਟੋਟਲ ਤਿੰਨ ਜਣੇ ਤੇਨ ਇਕੜੇ ਕੀ ਨਾ ਉਹਨਾਂ ਦਾ ਇਹ ਸ਼ਮੀਪੁਰੀ ਜੀ ਜਿਹਨਾਂ ਦੀ ਡੈਥ ਹੋ ਗਈ ਆ ਇੱਕ ਮੈਮਨਪੁਰੀ ਜਿਹੜਾ जख्मी ਆ ਇੱਕ ਕਰਨਪੁਰੀ ਮੇਰਾ ਜਖਮੀ ਸਾਰਾ ਵੱਡਿਆ ਬੀਚੇ ਦਾ ਮੁੰਡਾ ਸਾਰੇ ਪੱਟੀ ਰਹੀ ਆ ਪੱਟੀ ਦੇ ਹੀ ਆ ਬਾਕੀ ਵੀਡੀਓਗ੍ਰਾਫੀ ਹੋਈ ਸਾਡੇ ਘਰ ਲਾਗੇ ਜਾ ਕੇ ਵੇਖ ਲੋ ਗੂਣ ਹੀ ਗੂਣ ਹੋਇਆ ਦੁਕਾਨ ਜਾਣ ਕੇ ਗੱਲ ਪਏ ਆ ਕਿ ਘਰ ਘਰੇ ਜਾਣ ਕੇ ਘਰ ਆ ਕੇ ਪਏ ਲੁੱਟੇ ਨਹੀਂ ਪਏ ਆ ਕਿ ਗੱਲ ਕਰਦਾ ਪਏ ਕੀ ਮੰਗ ਕਰੋਗੇ ਉਹਨਾਂ ਅਸੀਂ ਇਨਸਾਫ ਦੀ ਮੰਗ ਕਰਦੇ ਆ ਸਾਨੂੰ ਇਨਸਾਫ ਦਿੱਤਾ ਜਾਵੇ ਸੱਤ ਦੇ ਸੱਤ ਜਾਣਿਆਂ ਤੇ ਉਹਨਾਂ ਦੇ 302 ਦਾ ਪਰਚਾ ਕੀਤਾ ਜਾਵੇ। ਕੋਈ ਨਾ ਬਖਸ਼ਿਆ ਜਾਵੇ। ਕਿਹੜਾ ਕਿੱਥੇ ਰਹਿਣ ਵਾਲੇ ਜੋ? ਐ ਪੱਕੀ ਤੋਂ ਤੇ ਕੀ ਗੱਲ ਹੋਈ ਆ? ਘਰ ਆ ਗਏ ਨਿਹੰਗ ਪੈ ਗਏ ਆ ਤੇ ਬਦਲ ਤੇ ਬਾਹ ਵਢੀ ਜਾਵੇ ਤੁਹਾਨੂੰ। ਕੌਣ ਵਿਆਹ ਕੌਣ ਕਰੇ? ਨਿਹੰਗ ਸਿੰਘਾਂ ਦੀ 5 6 7 7 ਜਾਨੀ 7 ਨਿਹੰਗ ਪਿੰਦਰ ਸਿੰਘ ਪਤਾ ਲੱਗਾ ਉਹਨਾਂ ਦਾ ਗੋਣਾ। ਪਲਵਿੰਦਰ ਸਿੰਘ ਜੋ ਬਿਲਕੁਲ ਅਜੇ ਕੀ ਗੱਲ ਕੀਤੀ ਹੈ ਉਹਨਾਂ ਦੇ? ਗੱਲ ਕੋਈ ਨਹੀਂ ਹੋਈ ਕਿਸੇ ਨਾਲ ਕੋਈ ਮਾੜਾ ਮੋਟਾ ਹੈਗਾ ਇਹ ਦੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੂੰ ਨਿਹੰਗਣ ਕੁਲਾਤਾ ਆਇਆ ਰਿਆਣਾ। ਹੂੰ ਇਹਨਾਂ ਨੂੰ ਕਿਹਾ ਬਾਹਰ ਚਾਹ ਪਾਣੀ ਪੀਓ ਠੰਡੇ ਹੋ ਕੇ ਜਾਓ ਕੋਈ ਕੋਈ ਗੱਲ ਨਹੀਂ ਦੇ ਬਾਹਰ ਚਲੇ ਗਏ ਬਾਹਰ ਕੱਢਦੇ ਰਹਾ ਉਹਨਾਂ ਤੇ ਬਾਹਰ ਆ ਗੋਟ ਮਾਰਦੇ ਤਾਂ ਕਿ ਮਾਰਿਆ ਕੀ ਵੀਡੀਓਗ੍ਰਾਫੀ ਹੈਗੀ ਸਾਡੇ ਕੋਲ ਸਾਡੀ ਕੀ ਮਾਰਿਆ ਕੀ ਤੇ ਸਰਹਾਰਾਂ ਮਾਰੀਆਂ ਗੱਲਾਂ ਇਸੇ ਦੇ ਹੈ ਕਿ ਹੋਰ ਵੀ ਮੁੰਡਾ ਮੇਰਾ ਕੂਠਾ ਲਾ ਦੇ ਕੀ ਮੰਗ ਰਹੇ ਕੀ ਮੰਗ ਰਹੇ ਹਣਾ ਸਾਡੀ ਇਹੋ ਸਾਨੂੰ ਇਨਸਾਫ ਦਿੱਤਾ ਜਾਵੇ ਇਹ ਬੰਦੇ ਜਿਹੜਾ ਮਾਰਿਆ ਇਹਨਾਂ ਨੇ ਕਾਰਵਾਈ ਹੋਣੀ ਚਾਹੀਦੀ ਮੇਰੇ ਆਪ ਮਾਰ ਗਏ ਆ ਮਾਰ ਗਏ ਆ ਬੱਸ ਮਾਰ ਗਏ ਆ ਜੇ ਡਾਕਟਰ ਦੇ ਕਾਰਵਾਈ ਹੋਣੀ ਹੈ ਜਿਹੜਾ ਜੱਟੀ ਬੜਿਆ ਬੱਚਾ ਆ ਗਿਆ ਬੜਿਆ ਹੀ ਨਹੀਂ ਡਾਕਟਰ ਨਹੀਂ ਆਇਆ ਇਥੋਂ ਡਾਕਟਰ ਨਹੀਂ ਆਇਆ ਬਾਹਰ ਕਰਿਆ ਅੱਲਾ ਕਰਦੇ ਇਹ ਬਿਆਨ ਲੈ ਲਏ ਕੋਟੇ ਹਾਂਜੀ ਬਿਆਨ ਹੀ ਲਿਖੋ ਅੱਛਾ ਆਹ ਬੀਲ ਚਤਨਾ ਫਿਰ ਬਿਆਨ ਕੋਣੀ ਤੇ ਕੀ ਘਟਨਾ ਹੋਈਗੀ ਆ ਭਾਈ ਨਿਹੰਗ ਸਿੰਘ ਜੀ ਅੰਦਰ ਦਾ ਪੈਸਾ ਦਾ ਲਿਖਾ ਹੈ ਜੀ ਇਹ ਸਰ ਪਤਾ ਲੱਗਾ ਕੌਣ ਨੇ ਆ ਗਏ ਕਿੱਥੋਂ ਦੇ ਰਿਆ ਵਾਲੇ ਆ ਹਾਂਜੀ ਪ੍ਰਮੰਦਰ ਸਿੰਘ ਅਲੰਬੰਦਰ ਸੈਂਟਰ ਅੱਛਾ ਸੀ ਬਟੋਆ ਤੇ ਇੱਕ ਦਾ ਨਿਸ਼ਾਨ ਸਿੰਘ ਜੇ ਹਵਾਲ ਅੱਜ ਪੋਰਟਵਾ ਸਾਡੇ ਦੇਰੇ ਦੇ ਰੇਲ ਜੇਲ੍ਹ ਦੇ ਲੱਗੇ ਦੇਰਾਂ ਨਾਲ ਝਗੜੇ ਦਾ ਕਾਰਨ ਕੀ ਸਰ ਇਹਨਾਂ ਨੂੰ ਕਰਤਾਰ ਦਾ ਰਾਜੋਧਨ ਝਗੜੇ ਦਾ ਕਾਰਨ ਕੀ ਹੈ ਜੀ ਕਾਰਨ ਗੁੱਗਲ ਪੇਜ ਨਾਲ ਪੈਸੇ 60% ਨੇ ਪਾਏ ਸੀ ਹਾਂਜੀ ਉਹਦੇ ਭਾਦੇ ਕਿ ਨਾ ਪਹਿਲੇ ਮਗੜੇ ਤੋਂ ਤੁਹਾਨੂੰ ਕਹਿੰਦਾ ਅੱਧੂ ਕਿੰਨੇ ਪੈਸੇ ਕਿਨੇ ਸੀ 37000 ਉਹਦੇ ਸਬੰਧ ਕਰੇ ਜਾਣਗੇ ਗੱਲ ਬਹਿ ਕੇ ਕਿੰਨੇ ਜਣੇ ਕੈਨੇਡੀਅਨ ਜਿਹੜੇ ਸੱਟਾਂ ਲੱਗੀਆਂ ਕੀ ਹੱਦ ਜਾਣੇ ਦੱਸਦੇ ਨਹੀਂ ਜਿਹੜੇ ਜ਼ਖਮੀ ਹੋਏ ਕਿੰਨੇ ਜਾਣੇ ਆ ਜਿਹੜੇ ਜਣੇ ਇੱਕੜੇ ਦੀ ਮੌਤ ਹੋ ਗਈ ਆ ਜੇਦੀ ਮਹੌਤਿਆਦਨ ਆ ਗਈ ਆ ਅਗਲੇ ਕਾਰਵਾਈ ਕੀ ਹਮਲੇ ਚ ਲੈਂਦੀ ਜਾ ਰਹੀ ਆ ਉਹਨੂੰ ਦੱਸ ਕਾਰਵਾਈ ਕਰਨੀ ਵਾ ਇਹ ਮਤਲਬ ਨਹੀਂ